ਹਾਂਜੀ ਦੋਸਤੋ, ਕਿਵੇਂ ਸਾਰੇ? ਉਮੀਦ ਕਰਦਾ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਤੇ ਹਾਂਜੀ, ਆਪਾਂ ਜਾਣਾ ਸ਼ਾਪਿੰਗ ਕਰਨ ਮਾਨਸਾ FOG showroom ਤੇ, ਤੇ ਤੁਹਾਨੂੰ ਦਿਖਾਉਣਾ ਸ਼ੋਰੂਮ ਤੇ ਤੁਸੀਂ ਦੇਖਿਆ ਹੋਵੇ ਡਿਸਕਾਊਂਟ। ਤੇ ਹਾਂਜੀ, ਆ ਜਾਓ ਫਿਰ ਕਰਦੇ ਹਾਂ ਆਪਾਂ। ਹਾਂਜੀ, ਆਪਾਂ ਪਹੁੰਚ ਗਏ ਮਾਨਸਾ FOG showroom ਤੇ, ਤੇ ਚੱਲਦੇ ਹਾਂ ਆਪਾਂ ਅੰਦਰ ਤੇ ਦੇਖਦੇ ਹਾਂ ਇਹਨਾਂ ਦੀ ਕਲੈਕਸ਼ਨ। ਨੀਚੇ ਤਾਂ ਰੈੱਡ ਟੇਪ ਵਾਲਿਆਂ ਦਾ, ਉੱਪਰ ਹੈ ਸੈਕਿੰਡ ਫਲੋਰ ਤੇ FOG showroom, men's and kids wear, ਤੇ ਆਹ ਸਟੇਅਰ ਜਾਂਦੀਆਂ ਨੇ।
ਇਹ ਵੀ ਆਪਾਂ ਪਹੁੰਚ ਗਏ ਸ਼ੋਰੂਮ 'ਚ। ਜਮਾ ਹਸਪਤਾਲ ਦੇ ਸਾਹਮਣੇ ਹੀ ਆਹ ਹਸਪੀਟਲ ਤੇ ਬਿਲਕੁਲ ਸਾਹਮਣੇ ਇਹਦੇ FOG showroom. ਤੁਸੀਂ ਜ਼ਰੂਰ ਵਿਜ਼ਿਟ। ਲੈ ਵੀ ਆਹ ਸਟੋਰ ਤੇ ਆਪਾਂ ਲੈਣੇ ਕੱਪੜੇ ਅੱਜ।
ਐਂਟਰ ਹੋਵਾਂਗੇ ਆਪਾਂ। ਬਹੁਤ ਕਲੈਕਸ਼ਨਾਂ ਮਿਲਣਗੀਆਂ, ਜਿਵੇਂ ਕਿ ਜਾਕਟਾਂ ਦੀਆਂ, ਫਾਰਮਲ ਪੈਂਟ, ਜੀਨਸ, ਪੂਰੀਆਂ A to Z ਵੈਰਾਈਟੀਆਂ ਨੇ ਇੱਥੇ। ਤੇ ਮਤਲਬ ਜੇ ਕਿਸੇ ਨੇ ਬਾਹਰ ਵੀ ਕੋਰੀਅਰ ਕਰਨੇ ਆ ਕੱਪੜੇ, ਤਾਂ ਹਰ ਇੱਕ ਪ੍ਰਕਾਰ ਦੇ ਕੱਪੜੇ ਇੱਥੇ ਮਿਲ ਜਾਂਦੇ ਆ 50% ਡਿਸਕਾਊਂਟ ਤੇ। ਤੇ ਸਾਰੇ ਅਸੈਸਰੀਜ਼ ਤੇ 10% ਡਿਸਕਾਊਂਟ। ਤੇ ਬਾਈਆਂ ਨੇ ਪੂਰਾ ਆਪਣੇ ਮਨੋਰੰਜਨ ਦਾ ਵੀ ਪੂਰਾ ਖਿਆਲ ਰੱਖਿਆ ਹੋਇਆ ਇੱਥੇ, ਮਤਲਬ ਸੌਂਗ ਚੱਲਦੇ ਨੇ। ਜਿੱਥੇ ਹੁਣ ਆਪਾਂ ਇਸ ਟਾਈਮ ਖੜ੍ਹੇ ਆ, Mens ਸੈਕਸ਼ਨ ਹੈ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਵੈਰਾਈਟੀਆਂ। ਉਹ ਇੱਧਰਲੇ ਪਾਸੇ ਕਿਡਜ਼ ਤੇ ਵੂਮੈਨ ਸੈਕਸ਼ਨ ਹੈ ਇੱਧਰ। ਤੇ ਆਹ ਤੁਸੀਂ ਦੇਖ ਸਕਦੇ ਹੋ ਲੇਡੀਜ਼ ਦੀ ਵੀ ਹਰ ਇੱਕ ਪ੍ਰਕਾਰ ਦੇ ਕੋਟ, ਹਰ ਇੱਕ ਪ੍ਰਕਾਰ ਦੀ ਕੋਟੀ।
ਇੱਥੇ ਮਤਲਬ ਸਾਰੇ ਆਰਟੀਕਲ ਮਿਲ ਜਾਂਦੇ ਆਪਣੇ ਜਿਹੜੇ ਵੀ ਲੈਣੇ ਹੁੰਦੇ ਆਪਾਂ, ਤੇ ਡਿਸਕਾਊਂਟ ਚੱਲਦੇ ਇੱਥੇ।
ਸਰਦੀ 'ਚ ਪਾਉਣ ਵਾਲੀਆਂ ਲੋਅਰਾਂ, ਗਰਮੀ 'ਚ ਪਾਉਣ ਵਾਲੀਆਂ ਲੋਅਰਾਂ, ਲੌਂਗ ਕੋਟ, ਸ਼ਾਰਟ ਕੋਟ, ਜੈਕਟਾਂ, ਟੀ ਸ਼ਰਟਾਂ, A to Z, ਮਤਲਬ ਇੱਥੇ ਜਿਹੜੀ ਚੀਜ਼ ਮੰਗੋਗੇ ਉਹ ਹਾਜ਼ਰ।
ਆਪਣੇ ਮੈਮ ਦੱਸਣਗੇ ਆਪਾਂ ਨੂੰ ਸਟੋਰ ਬਾਰੇ ਤਾਂ ਆਪਾਂ ਕਰਦੇ ਹਾਂ।
ਇੱਥੋਂ ਦੇ ਵਰਕਰ ਵੀ ਪੂਰੇ ਲੋਇਲ ਆ, ਮਤਲਬ ਤੁਹਾਡੀ ਪੂਰੀ ਖਿਆਲ ਰੱਖਣਗੇ ਤੇ ਪੂਰਾ ਤੁਹਾਡਾ ਜਿਹੜਾ ਬੈਸਟ ਪੀਸ ਉਹ ਤੁਹਾਨੂੰ ਉਹ ਲੈ ਕੇ ਦੇਣਗੇ, ਜਿਹੜਾ ਤੁਹਾਡੇ 'ਤੇ ਜੱਚਦਾ ਹੋਊ।
ਹਾਂਜੀ, ਆਜੋ।
ਤੁਹਾਨੂੰ ਆਪ ਨੂੰ ਪਤਾ ਚੱਲੂਗਾ ਦੇਖ ਕੇ। ਇੱਥੇ ਕਿਸੇ ਨੂੰ ਪਤਾ ਚੱਲੂ ਵੀ ਦੂਜੇ ਨੂੰ ਕਿਸੇ ਵੱਖਰੀ ਥਾਂ 'ਤੇ ਅਸੀਂ ਆ ਗਏ ਹਾਂ।
ਆਪਣੇ ਕੋਲ FOG ਦੇ ਸ਼ੋਰੂਮ ਤੇ ladies long coat, blazer type ਚੀਜ਼ ਮਿਲ ਜਾਏਗੀ। ਬਾਕੀ ਟਰੈਕ ਸੂਟ ਆ ਗਈ ਹੈ ਤੇ ਸਾਰੇ ਟਰੈਕ ਸੂਟ ਮਿਲ ਜਾਣਗੇ।
ਠੀਕ
ਕਾਰਡੀਗਨ ਮਿਲ ਜਾਣਗੇ ਤੇ ਆਪਣੇ ਟਰੈਕ ਸੂਟ ਜੈਂਟਸ ਵੀ ਮਿਲ ਜਾਣਗੇ, ਪਲਾਜ਼ੋਸ ਮਿਲ ਜਾਣਗੇ, ਟੀ-ਸ਼ਰਟਸ, ਗਰਮੀਆਂ ਦਾ ਸਟਾਕ, ਸਰਦੀਆਂ ਦਾ ਸਟਾਕ, ਸਾਰਾ ਕੁਝ ਮਿਲ ਜਾਏਗਾ।
ਠੀਕ।
Kids wear ਵੀ ਆਪਣਾ।
ਠੀਕ ਹੈ।
ਸਕੂਲ ਵਾਲਾ ਚੈੱਕ ਕਰ ਸਕਦੇ, ਕਿਡਜ਼ ਵਾਲਾ ਆ ਜਾਏਗਾ।
ਤੇ ਕਿਡਸ ਵਾਲੇ ਵੀ ਆਪਣੇ ਇੱਥੇ ਹੀ?
ਵਾਲੇ ਵੀ ਆ ਸਾਰੇ। ਇੱਧਰ ਲੇਡੀਜ਼ ਆ ਗਿਆ ਜੀ।
ਹਾਂਜੀ।
ਲੇਡੀਜ਼ ਦੇ ਮਤਲਬ ਸਾਰਾ ਕੁਝ ਹੀ ਮਿਲ ਜਾਏਗਾ, ਸਾਰੀ ਵੈਰਾਈਟੀ ਆਪਣੇ ਕੋਲੇ।
ਠੀਕ ਹੈ ਜੀ।
ਤੇ ਆਪਣਾ ਇੱਧਰ ਕਿਡਸ ਸੈਕਸ਼ਨ ਸਟਾਰਟ ਹੋ ਜਾਂਦਾ ਜੀ।
ਤੁਸੀਂ ਦੇਖੋ ਕਿਡਜ਼ ਸੈਕਸ਼ਨ, ਜਵਾਕਾਂ ਵਾਸਤੇ ਪੂਰੇ ਘੈਂਟ ਤੋਂ ਘੈਂਟ ਕੱਪੜੇ ਪਏ ਇੱਥੇ, A to Z variety, A to Z। ਮਤਲਬ ਵੀ ਆਪਾਂ ਕਹਿੰਦੇ ਹੁੰਦੇ ਨੇ ਵੀ ਸਾਡੇ ਜਵਾਕਾਂ ਦੇ ਕੱਪੜੇ ਵਧੀਆ ਨਹੀਂ ਮਿਲਦੇ, ਤੁਸੀਂ ਇੱਥੇ ਇੱਕ ਵਾਰ ਆ ਕੇ ਦੇਖੋ, ਮੈਂ ਕਹਿੰਦਾ ਗੱਲਬਾਤ ਸਿਰਾ ਲੱਗ ਜੂ ਕੋਈ। ਦੇਖੋ ਤੁਸੀਂ, ਚੈੱਕ ਕਰੋ ਆਪ। ਤੇ ਹੁਣ ਆਪਾਂ ਚੱਲਦੇ ਹਾਂ Mens ਸੈਕਸ਼ਨ ਦੇ ਵੱਲ ਤੇ ਤੁਹਾਨੂੰ ਦਿਖਾਉਣਾ ਸਿਰਾ ਤੋਂ ਸਿਰਾ ਬ੍ਰਾਂਡ ਦੀਆਂ ਚੀਜ਼ਾਂ। ਤੇ ਦੇਖੋ ਮਾੜਾ ਜਿਹਾ ਚੈੱਕ ਕਰੋ ਲਿਆ ਜੈਕਟਾਂ ਦੀ ਕਿਆ ਗੱਲਬਾਤ ਹੈ। ਦੇਖੋ, ਹੈਗਾ ਨਾ ਵੱਖਰਾ ਫਿਰ ਦੂਜਿਆਂ ਨਾਲੋਂ। ਆਹ ਦੇਖੋ ਤੁਸੀਂ, ਕਲਰ ਤੇ ਡਿਜ਼ਾਈਨਿੰਗ ਚੈੱਕ ਕਰੋ ਮਾੜੀ। ਦੇਖੋ, ਕਿਆ ਬਾਤਾਂ ਨੇ ਮਹਾਂ ਲੱਗਣ। FOG ਵਾਲਿਆਂ ਨੇ ਤਾਂ ਕਹਿੰਦੇ ਸਿਰਾ ਕਰਾਤੀ ਸਿਰਾ। ਦੇਖੋ ਦੇਖੋ, ਥੋੜੇ ਟਾਈਮ ਨੂੰ ਕਹਿੰਦੇ ਜਿਵੇਂ ਪੂਰੀ ਐਂ ਹੋਣ ਲੱਗ ਜੂ ਮਾਨਸਾ, ਜਿਵੇਂ ਨਹੀਂ ਹੁੰਦਾ ਸੀ ਮਸ਼ਹੂਰ ਜੀ, ਕਹਿੰਦੇ ਕੀ ਚੱਲਦਾ ਹਿੰਦੁਸਤਾਨ 'ਚ, FOG ਚੱਲਦਾ, ਕਹਿੰਦੇ ਉਹ ਕੰਮ ਇਹਨਾਂ ਦਾ ਕਰਾਉਣਗੇ, ਕਹਿੰਦੇ FOG ਚਲਾਉਣਗੇ ਪੂਰਾ। ਆਹ ਦੇਖੋ ਜੋ ਹੋਰ ਆਪਸ਼ਨਾਂ ਕਿੰਨੀਆਂ, ਆਪਸ਼ਨ ਤੇ ਆਪਸ਼ਨਾਂ ਨੇ ਕੋਈ ਆਪਣੇ ਕੋਲੇ। ਆਹ ਬਾਈ ਇੱਥੋਂ ਦੇ ਓਨਰ ਤੇ ਆਪਾਂ ਗੱਲ, ਹਾਂਜੀ ਆ ਜਾਓ।
ਹੈਲੋ, ਸਤਿ ਸ਼੍ਰੀ ਅਕਾਲ, ਕਿਵੇਂ ਸਰ ਤੁਸੀਂ?
ਵਧੀਆ ਜੀ, ਵਧੀਆ ਵੀਰੇ, ਤੁਸੀਂ ਦੱਸੋ?
ਤੇ ਹਾਂਜੀ, ਲੋਕੇਸ਼ਨ ਦੱਸ ਦਿਓ ਆਪਣੇ ਸਰ ਦੀ।
ਆਪਣੇ ਵੀਰੇ ਲੋਕੇਸ਼ਨ ਮਾਨਸਾ ਬੱਸ ਅੱਡੇ ਤੋਂ ਜੋ ਜਾਂਦੇ ਆਪਾਂ, ਲਾਈਟਾਂ ਆਈਆਂ ਨੇ ਤਿੰਨ ਕੋਨੀ ਵਾਲੀਆਂ, ਤਿੰਨ ਕੋਨੀਆਂ ਲਾਈਟਾਂ ਤੋਂ ਆਪਣੇ ਸਾਹਮਣੇ ਸ਼ੋਰੂਮ ਵੈਸੇ ਦਿਖਦਾ ਹੈਗਾ, FOG ਦਾ ਸ਼ੋਰੂਮ ਹੈ ਰੈੱਡ ਟੇਪ ਦੇ ਉੱਪਰ।
ਠੀਕ ਹੈ ਜੀ।
ਹਾਂਜੀ, FOG ਨਾਲ।
ਤੇ ਡਿਸਕਾਊਂਟ ਚੱਲ ਰਿਹਾ ਸਰ ਆਪਣੇ ਕੋਈ ਇੱਥੇ?
ਹਾਂਜੀ ਹਾਂ, ਡਿਸਕਾਊਂਟ ਚੱਲ ਰਿਹਾ, ਆਲ ਓਵਰ ਤੇ ਆਪਣੇ 50 ਚੱਲ ਰਿਹਾ, ਜਿਹੜੀ ਅਸੈਸਰੀ ਆ ਉਹ ਤੇ 10% ਹੈ ਜੀ।
ਠੀਕ ਹੈ ਜੀ। ਤੇ ਓਕੇ ਸਰ, thank sir.
ਹੋਰ ਗੱਲਾਂ ਛੱਡੋ, ਤੁਸੀਂ ਆਹ ਅਸੈਸਰੀਜ਼ ਤੇ ਨਿਗਾਹ ਮਾਰੋ ਮਾੜੀ ਜਿਹੀ। ਦੇਖੋ ਲੈ ਕੇ ਚਿਣਕੇ ਲਾਈਆਂ ਨੇ ਕਹਿੰਦੇ। ਆਹ ਸੀ ਸ਼ੋਲਡਰ ਬੈਗ, ਇਹ ਵੀ ਦੇਖੋ ਤੁਸੀਂ ਕੁਆਲਿਟੀ ਇਹਨਾਂ ਦੀ।
ਤੇ ਹਾਂਜੀ, ਕਿਵੇਂ ਸਾਰੇ? ਤੇ ਤੁਹਾਨੂੰ ਦਿਖਾਉਣੇ ਆ ਅੱਜ ਜਿਹੜੇ ਅਸੀਂ ਆਰਟੀਕਲ ਲੈ ਕੇ ਆਏ ਹਾਂ FOG showroom ਤੋਂ, ਤੇ ਆਪਾਂ ਸ਼ਾਪਿੰਗ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਤੁਸੀਂ ਇਹਨਾਂ ਦਾ ਬੈਗ ਦੇਖੋ FOG, ਤੇ ਆਹ ਹੈ ਕਿ ਕਾਰਟੇਜ ਦੀ ਪੈਂਟ ਹੈ, ਦੇਖੋ ਤੁਸੀਂ ਚੈੱਕ ਕਰੋ। ਤੇ ਦੂਜੇ ਹੈਗੀ ਆ ਜੀਨਸ, ਇਹ ਵੀ ਦੇਖੋ ਸਟੱਫ। ਇਹ ਹੈ ਜੀ। ਤੇ ਆਪਾਂ ਸ਼ਰਟਾਂ ਤਾਂ ਨਹੀਂ ਲੈ ਕੇ ਆਏ ਉੱਥੋਂ, ਉਹ ਸ਼ਰਟਾਂ ਪੇਨ ਕਰਕੇ ਆਪਾਂ ਟਰਾਈ ਤਾਂ ਕੀਤੀਆਂ ਸੀਗੀਆਂ, ਪਰ ਹੁਣ ਮੈਂ ਪਤਾ ਹੈ ਮੇਰੇ ਮੇਚ ਨਹੀਂ ਆਉਂਦੀ ਉੱਥੋਂ। ਮਤਲਬ ਕਿ ਐਮ ਸਾਈਜ਼ ਲੈਂਦੇ ਸੀ ਤਾਂ ਉਹ ਵੱਡਾ ਰਹਿੰਦਾ ਸੀ ਤੇ ਐਸ ਛੋਟਾ ਰਹਿੰਦਾ ਸੀਗਾ। ਤੇ ਸ਼ਰਟਾਂ ਆਪਾਂ ਸਮਾਈਆਂ ਨੇ ਤੇ ਦਿਖਾਵਾਂਗੇ ਤੁਹਾਨੂੰ ਉਹ ਵੀ ਜਿੱਦੇ ਆ ਗਈਆਂ। ਤੇ ਦੱਸਿਓ ਕਿਵੇਂ ਫਿਰ ਕਿਵੇਂ ਲੱਗੇ ਤੁਹਾਨੂੰ FOG ਦੇ ਆਰਟੀਕਲ, ਤੇ ਵੀਡੀਓ ਵੀ ਦੱਸਿਓ ਕਿਵੇਂ ਲੱਗੀ। ਤੇ ਤੁਸੀਂ ਵੀ ਵਿਜ਼ਿਟ ਕਰਨਾ ਇੱਕ ਵਾਰ ਜ਼ਰੂਰ ਮਾਨਸਾ ਜਾ ਕੇ FOG showroom. ਤੇ ਆਪਾਂ ਮਿਲਦੇ ਹਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।